ਇਹਦਾ ਜਿਹੜਾ ਜਾਲਾ ਹੋਊਗਾ ਨਾ ਜੀ, ਉਹ ਮੈਨੂੰ ਪਤਾ ਵੀ ਇਹਨਾਂ ਕੋਲੇ ਜਿਹੜੇ ਬੱਕਰੇ ਨੇ ਨਾ, ਬਹੁਤ ਟੌਪ ਦੇ ਬੱਕਰੇ ਆ, ਬਰੀਡਰ ਆ ਜਿਹੜੇ ਕੋਈ, ਇਹ ਆਪਸ ਵਿੱਚ ਵੀ ਪਾਟ ਗਏ।
ਹਾਂ, ਠੀਕ ਹੈ।
ਇਹਨੇ ਕਿਹਾ ਵੀ ਬਾਬਾ ਸਾਡੇ ਵਾਲੇ ਬਲੱਡ ਲਾਈਨ ਤੇ ਮਰਦਾ ਵੀ ਅੱਜ ਲੈ ਜਾਣੀਆਂ ਪਾਠੇ ਨੇ।
ਠੀਕ।
ਬੰਦੇ ਨੇ 8 ਲੱਖ ਦਾ ਮਾਲ ਲਿਆ ਜੀ, 5.5 ਦਾ ਵੇਚਿਆ, ਦੱਸੋ ਕਿੱਥੋਂ ਕਾਮਯਾਬ ਹੋ ਜੂ? ਜਿਹੜੀ ਖੰਡੀ ਦਾ ਪਾਣੀ ਆ ਉਹ ਭੋ ਚੂਸ ਲੂਗਾ, ਫਿਰ ਉਹਨੂੰ ਮੋਕ ਵੀ ਨਹੀਂ ਲੱਗਣੀ ਤੇ ਉਹਨੇ ਲਿੱਸੇ ਵੀ ਨਹੀਂ ਹੋਣਾ। ਘੋੜੀ ਤੇ ਬੱਕਰੀ ਤੇ ਬੋਤੀ ਇਹਦੀ ਇੱਕੋ ਹੀ ਨਿਸ਼ਾਨੀ ਆ। ਅਸੀਂ ਪਹਿਲਾਂ ਹੀ ਵਿਚੋਲੇ ਨੂੰ ਕਹਿ ਦਿਆਂਗੇ, ਬਾਂਹ ਫੜਾ ਦਿਆਂਗੇ ਵੀ ਮੁੰਡਾ ਲੱਭ ਕੇ ਲਿਆ, ਭਾਵੇਂ ਉਹਨਾਂ ਲੱਭਦੇ ਭਾਵੇਂ ਕਾਣਾ ਲੱਭ ਦੇਵੇ ਪਾਉਣਾ। ਅਸੀਂ ਘਰੇ ਹੀ ਖੜੇ ਜਿੱਤੇ ਹੋਏ, ਜਦੋਂ ਬੰਦਿਆਂ ਦੇ ਮਨ 'ਚ ਡਰ ਪੈ ਗਿਆ ਵੀ ਸ਼ਿਵਾ ਬੱਕਰਾ ਮੋਟਰਸਾਈਕਲ ਜਿੱਤ ਕੇ ਲੈ ਕੇ ਜਾਊ। ਲੋਕੀ ਇੱਕ ਮਿੰਟ ਲੋਕ ਪੜਦਾ ਰੱਖਦੇ, ਮੈਂ ਤੇਰੇ ਮੂੰਹ ਤੇ ਖੋਲਤੀ ਗੱਠ, ਤੇਰੀ ਮੂੰਹ ਤੇ ਖੋਲਤੀ ਗੱਠ ਵੀ ਤੂੰ 15 ਭਾਲਦਾ, ਮੈਂ 15 ਦੀ ਅੱਜ ਲਿਜਾਣੀ ਨਹੀਂ।
ਕੀ ਕਹਿ ਰਹੇ ਹੋ ਬਾਬਾ ਜੀ? ਕੀ ਮਸਲਾ ਹੈ
ਬਾਬਾ ਜੀ ਮੈਂ 13,000 ਗਿਆ ਸੀ ਇਹਨਾਂ ਨੂੰ, ਹੱਦ 13.5 ਕਹਿਤਾ।
ਆਹ ਬੱਕਰੀ ਦਾ?
ਹਾਂ, 34 ਇੰਚ ਹਾਈਟ ਹੈ ਇਹਦੀ, ਬਾਕੀ ਹੁਣ ਕਰਮ ਵਾਲੀ ਦੇਖਾਂਗੇ ਵੀ ਘਰੇ ਲੱਗਦੀ ਆ ਕਿਤੇ ਦੇ ਘਰੇ ਜਾਂਦੀ ਆ।
ਠੀਕ ਹੈ। ਕਿਉਂ ਬਾਈ, ਨੇੜੇ ਜਿਹਾ ਆ ਜਾਗਾ।
ਆ ਲਿਆ ਉਰੇ ਸਾਈ, ਆ ਲੈ ਫੜੋ, ਉਹਦੇ ਨਾਲ ਨਹੀਂ ਮੇਰਾ ਸੌਦਾ ਬਣਨਾ। ਆ ਲੈ ਫੜ, ਪੈਸੇ ਦਊਂਗਾ ਮੈਂ, ਲੈ ਲਈ ਮੇਰੇ ਤੋਂ ਕਹਾਂ ਆ ਕੇ। ਆ ਲੈ ਫੜ, 14,000 ਦੀ ਹੋ ਗਈ, ਜੇਬ 'ਚ ਪਾ ਲਾ। ਮੈਨੂੰ ਪਤਾ ਉਹਦੇ ਹੱਥ ਨਾਲ ਮੇਰਾ ਸੌਦਾ ਹੀ ਨਹੀਂ ਬਣਨਾ, ਜੇਬ 'ਚ ਪਾ ਲਾ। ਹਾਂ ਚੱਕ ਵੇ, ਨਹੀਂ ਤੂੰ 14 ਰੱਖ ਕੋਲੇ, ਸਾਈ ਤਾਂ ਕੋਲੇ। ਚੱਲ 14,000 ਦੀ ਬੱਕਰੀ ਲਈ ਆ ਜੀ ਇਹ ਤੋਂ।
ਹਾਂ,
ਤੀਜੀ ਮੰਡੀ ਹੋ ਗਈ, ਪਰਮਾਤਮਾ ਦੀ ਇਹਦੇ ਨਾਲ ਸੁਰ ਮਿਲੀ ਹੋਈ ਆ।
ਹਾਂ,
ਅੱਗੇ ਤਾਂ ਲਈਆਂ ਨਾਗ ਦੀ, ਅੱਜ ਇਹ ਤੋਂ ਲੈ ਕੇ ਚੱਲਿਆ ਵੀ ਹੋ ਸਕਦਾ ਅਗਲੀ ਮੰਡੀ ਦੇ ਦਈਏ, ਇਹਦੀ ਉਦੋਂ ਅਗਲੀ ਦੇ ਦਾਂਗੇ, ਹੋ ਸਕਦਾ ਅੱਜ ਹੀ ਦੇ ਦੇ ਆ, ਇਹ ਵੀ ਕੋਈ ਪਤਾ ਨਹੀਂ।
ਹਾਂ, ਠੀਕ। ਮੰਗੇ ਕਿੰਨੇ ਸੀ ਇਹਨਾਂ ਨੇ?
ਮੰਗਿਆ ਇਹਨਾਂ ਨੇ ਜੀ, ਇਹ ਤੁਹਾਨੂੰ ਮੈਂ ਦੱਸਾਂ ਹੁਣ? ਨਹੀਂ ਮੈਂ ਤੇਰੀ ਵੀ ਦੱਸਦਾ, ਇਹ ਮੈਨੂੰ ਲੱਗਾ ਸੀ ਰਗੜਨ।
ਹੂੰ,
ਨਹੀਂ ਨਹੀਂ, ਇਹ ਰਗੜਨ ਲੱਗੇ, ਸੌਦਾ ਤਾਂ ਮੇਰਾ ਬਣਦਾ ਇਹਦੇ ਨਾਲ ਹੀ, ਉਹ ਅੜ ਜਾਂਦਾ।
ਅੱਛਾ,
ਇਹਨੇ ਮੰਗਿਆ ਮੇਰੇ ਤੋਂ 25,000, ਉਹਨੇ ਮੰਗਿਆ 20,000, ਇਹ ਆਪਸ ਵਿੱਚ ਵੀ ਪਾਟ ਗਏ।
ਠੀਕ ਹੈ, ਠੀਕ ਹੈ,
ਇਹਨੇ ਕਿਹਾ ਵੀ ਬਾਬਾ ਸਾਡੇ ਵਾਲੇ ਬਲੱਡ ਲਾਈਨ ਤੇ ਮਰਦਾ ਵੀ ਅੱਜ ਲੈ ਜਾਣੀਆਂ ਪਾਠੇ ਨੇ।
ਠੀਕ ਹੈ।
ਬਾਕੀ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਪਰ ਜਿਹੜੇ ਇਹ ਬੰਦੇ ਨੇ ਨਾ, ਆ ਜਾ ਸਲੀਮ ਉਰੇ, ਪਿੰਡ ਮੈਂ ਤੇਰਾ ਫੇਰ ਭੁੱਲ ਜਾਣਾ ਮੈਂ, ਗੋਸਲਾਂ।
ਹੂੰ,
ਬਾਈ ਜੀ ਜਿਹੜਾ ਇਹਨਾਂ ਕੋਲੇ ਬਲੱਡ ਲਾਈਨ ਆ ਨਾ, ਗੋਸਲਾਂ ਵਾਲੇ ਕੋਲੇ, ਦੁਨੀਆ ਦੇ ਜਿਹੜੇ ਵੱਡੇ ਵੱਡੇ ਖੱਬੀ ਖਾਨ ਆ ਨਾ, ਇਹਨਾਂ ਤੋਂ ਥੱਲੇ ਆ।
ਹੂੰ,
ਇਹਨਾਂ ਦੇ ਘਰੋਂ ਪੱਠਾਂ ਲਿਜਾ ਕੇ ਉਹਨਾਂ ਨੇ ਬਲੱਡ ਲਾਈਨ ਬਣਾਈ ਆ।
ਠੀਕ ਹੈ।
ਜਿਹੜੇ ਅੱਜ ਇਹ ਕਹਿੰਦੇ ਆ ਜੀ ਸਾਡੇ ਫਾਰਮ 'ਚ ਆਓ, ਸਾਤੋਂ ਮਾਲ ਲਿਜਾਓ, ਪਰ ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਵੀ ਉਹਨਾਂ ਨੇ ਇਹਨਾਂ ਵੀਰਾਂ ਤੋਂ ਲੈ ਕੇ ਪੱਠਾਂ ਤੇ ਬੱਕਰੀਆਂ ਫਾਰਮ ਦਾ ਨਾਂ ਬਣਾਇਆ ਦੁਨੀਆ ਤੇ।
ਹੂੰ ਹੂੰ ਹੂੰ,
ਪਰ ਇਹ ਬੰਦੇ ਮੇਲਿਆਂ ਤੇ ਤੇ ਮੰਡੀ 'ਚ ਹੁਣ ਆਉਣ ਲੱਗੇ ਨੇ। ਪਰ ਇਹਨਾਂ ਦਾ ਜਿਹੜੀ ਖੂਬੀ ਆ ਨਾ, ਉਹ ਮੈਨੂੰ ਮੁਸਲਮਾਨ ਭਰਾ ਨੇ ਦੱਸੀ ਸੀ।
ਠੀਕ ਹੈ।
ਤੇ ਮੈਂ ਕਿਸੇ ਫਾਰਮ ਦਾ ਨਾਂ ਨਹੀਂ ਲੈਣਾ ਵੀ ਫਲਾਨਾ ਬੰਦਾ ਇਹਨਾਂ ਤੋਂ ਲੈ ਕੇ ਗਿਆ ਸੀ, ਉਹਨੇ ਬਲੱਡ ਲਾਈਨ ਬਣਾਈ।
ਹੂੰ ਹੂੰ
ਪਰ ਜਿਸ ਕਿਸੇ ਵੀਰ ਨੇ ਵੀ ਬਲੱਡ ਲਾਈਨ ਘਰੇ ਤਿਆਰ ਕਰਨੀ ਆ ਨਾ, ਆਹ 34 ਇੰਚ ਵਾਲੀ ਬੱਕਰੀ 40 ਇੰਚ ਵਾਲੀ ਦੇ ਛਿੱਤਰ ਮਾਰੂਗੀ, ਮੈਂ ਗਾਰੰਟੀ ਲੈਣਾ।
ਹੂੰ,
ਇਹ ਨਹੀਂ ਵੀ ਮੈਂ ਲੈ ਲਈ ਇਹ।
ਹੁਣ ਗੱਭਣਾ ਕਿਵੇਂ ਇਹ?
ਇਹ ਗੱਭਣ ਆ ਜੀ 2.5 ਮਹੀਨੇ ਦੀ। ਇਹ ਨਹੀਂ ਹੈਗਾ ਵੀ ਮੈਂ ਲਈ ਆ ਤਾਂ ਮੈਂ ਕਹਿ ਰਿਹਾ, ਜੇ ਕਿਸੇ ਹੋਰ ਨੇ ਵੀ ਬਲੱਡ ਲਾਈਨ ਘਰੇ ਤਿਆਰ ਕਰਨੀ ਆ।
ਠੀਕ ਹੈ ਜੀ।
ਆਹ ਲੋਹੀ ਬੱਕਰੀ ਇਹ ਇਹਨਾਂ ਦਾ ਬਾਈ ਜੀ, ਗੋਸਰਾਂ ਵਾਲੇ ਪੈਲ ਦੇ ਨੇੜੇ ਪੈ ਜਾਂਦੀਆਂ ਉਧਰ।
ਇਹ ਰਵਾ ਇਹਨਾਂ ਦੀ ਆ?
ਰਾੜਾ ਸਾਹਿਬ ਦੇ ਕੋਲੇ।
ਹਾਂ।
ਇਹਨਾਂ ਕੋਲੇ ਟੌਪ ਕੁਆਲਿਟੀ ਦੀਆਂ ਬੱਕਰੀਆਂ ਜੀ, ਜਿਹੜੀਆਂ ਵੱਡੀਆਂ ਬੱਕਰੀਆਂ ਵੀ ਆ। ਤੁਸੀਂ ਦੇਖੋ ਨਾ, ਪਿਛਲੀ ਮੰਡੀ ਆਪਾਂ ਦੋ ਬੱਕਰੀਆਂ ਇਹਨਾਂ ਤੋਂ ਲਈਆਂ, ਉਦੋਂ ਪਿਛਲੀ ਮੰਡੀ ਪਹਿਲਾਂ ਫੇਰ ਦੋ ਲਈਆਂ, ਯਾਨੀ ਆ ਪੰਜਵੀਂ ਬੱਕਰੀ ਚੱਲੀ ਆ ਇਹਨਾਂ ਤੋਂ।
ਹੂੰ। ਠੀਕ ਹੈ ਜੀ। ਹੂੰ।
ਮੈਂ ਬੱਕਰੀਆਂ ਵੈਸੇ ਲੈਂਦਾ ਨਹੀਂ ਸੀ, ਹੁਣ ਮੈਂ ਦੁਬਾਰਾ ਇਹ ਤਾਂ ਲੈ ਰਹੇ ਆ ਵੀ ਜਿਹੜਾ ਇਹਨਾਂ ਦਾ ਮਾਲ ਆ ਨਾ, ਉਹ ਦੇਖ ਕੇ ਰੂਹ ਖੁਸ਼ ਹੁੰਦੀ ਆ।
ਠੀਕ ਹੈ। ਮੈਂ ਉਹ ਗੱਲ ਸੋਚ ਰਿਹਾ, ਬਾਬਾ ਦਾ ਘੱਟੋ ਘੱਟ ਵਧੀਆ ਕੱਦ ਵੱਡ ਵਾਲੀ ਭਾਲਦਾ ਹੁੰਦਾ, ਅੱਜ ਛੋਟੇ ਕੱਦ ਵਾਲੀ ਕਿਵੇਂ?
ਬਾਬਾ ਜੀ ਛੋਟਾ ਨਾ ਦੇਖੋ, ਜਿਹੜਾ ਹੁਣ ਮੈਂ ਲੰਮੀ ਗੱਲ ਹੋਈ ਨਹੀਂ, ਜਿਹੜਾ ਚੈਂਪੀਅਨ ਬੱਕਰਾ ਆਪਣਾ ਸ਼ਿਵਾ, ਜਿਹੜੀ ਉਹਦੀ ਮਾਂ ਵਾ 34 ਇੰਚ ਦੀ ਆ, ਉਹਨੇ ਪੂਰਾ ਪੰਜਾਬ ਹਿਲਾ ਕੇ ਧਰਤਾ ਸੀ, 8 ਮੇਲੇ ਲਗਾਤਾਰ ਜਿੱਤਿਆ ਆ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ।
ਮੁੱਲਾਪੁਰ ਦੇ ਮੇਲੇ ਤੇ ਇੰਸਟਾਗ੍ਰਾਮ ਤੇ ਪੜ੍ਹ ਲਿਓ, ਮੇਰੀ ਬੇਟੀ ਦੇ ਅਸੀਂ ਪਾਉਂਦੇ ਆ ਇੰਸਟਾਗ੍ਰਾਮ, ਜਿਨ੍ਹਾਂ ਨਾਲ ਜੁੜੇ ਹੋਏ ਆ।
ਹੂੰ ਹੂੰ
ਸਾਨੂੰ ਇਹ ਮੈਸੇਜ ਆਉਂਦੇ, ਬਾਬਾ ਜੀ ਸ਼ਿਵਾ ਬੱਕਰਾ ਮੇਲੇ 'ਚ ਪਊਗਾ?
ਹੂੰ
ਅਸੀਂ ਮੈਸੇਜ ਉਹ 'ਚ ਲਿਖ ਕੇ ਪਾਇਆ ਵੀ ਬਾਈ ਜੀ ਅਸੀਂ ਸ਼ਿਵਾ ਬੱਕਰਾ ਮੁਕਾਬਲੇ 'ਚ ਨਹੀਂ ਪਾਉਣਾ।
ਹੂੰ
ਅਸੀਂ ਘਰੇ ਹੀ ਖੜੇ ਜਿੱਤੇ ਹੋਏ, ਜਦੋਂ ਬੰਦਿਆਂ ਦੇ ਮਨ 'ਚ ਡਰ ਪੈ ਗਿਆ ਵੀ ਸ਼ਿਵਾ ਬੱਕਰਾ ਮੋਟਰਸਾਈਕਲ ਜਿੱਤ ਕੇ ਲੈ ਕੇ ਜਾਊ, ਕਿਉਂਕਿ ਅਸੀਂ ਤਾਂ ਦੇਣਾ ਮੋਟਰਸਾਈਕਲ, ਅਸੀਂ ਥੋੜ੍ਹੀ ਜਿੱਤ ਕੇ ਉਹਨੂੰ ਘਰੇ ਲਿਜਾਣਾ ਸੀ।
ਹੂੰ
ਇਸ ਲਈ ਸਾਨੂੰ ਖੁਸ਼ੀ ਹੋਈ ਆ ਵੀ ਸਾਡਾ ਉਹ 34 ਇੰਚ ਦੀ ਜਿਹੜੀ ਬੱਕਰੀ ਸੀ, ਉਹ ਵੀ ਮੈਂ ਪਿੰਡ ਦੇ ਨੂੰ ਵੇਚੀ ਆ ਗਰੀਬ ਨੂੰ, ਵੀ ਭਰਾਵਾ ਬਣਾ ਲਾ ਜੇ ਬਲੱਡ ਲਾਈਨ ਬਣਾ ਹੁੰਦੀ ਆ।
ਹੂੰ। ਠੀਕ ਹੈ।
ਉਹਨੇ ਮੇਰੇ ਕੋਲੇ ਇੱਕ ਸੂਆ ਦਿੱਤਾ ਜੀ, ਉਸ ਬੱਕਰੀ ਨੇ ਉਹਦੇ ਦੋਨੇ ਬੱਚੇ ਹਰੀ ਕੈਮਾ ਤੇ ਦੋਨੇ ਉਹਦੇ ਯਾਨੀ ਕਿ ਬੱਚੇ ਪੱਠ ਤੇ ਬੱਕਰਾ ਦੋਨੇ ਚੈਂਪੀਅਨ ਆ।
ਹੂੰ।
ਪੱਠ 3 ਮੇਲੇ ਜਿੱਤ ਗਈ, ਬੱਕਰਾ 8 ਮੇਲੇ ਜਿੱਤ ਗਿਆ।
ਠੀਕ ਹੈ ਜੀ। ਹੂੰ।
ਹੁਣ ਜਿਹੜੀ ਇਹ ਬੱਕਰੀ ਵਾ ਨਾ, ਇਹਨੂੰ ਨਾ ਦੇਖੋ,
ਇਹ ਮਿਲੀ ਬੜੇ ਭਾਅ ਚ ਹੈ ਜੀ।
ਇਹ ਧੱਕੇ ਨਾਲ ਹੀ ਲਈ ਆ ਜੀ, ਭਾਤ ਕਾਹਦਾ ਧੱਕੇ ਨਾਲ ਲਈ ਆ।
ਬਾਬਾ ਸਾਡੇ ਨਾਲ ਧੱਕਾ ਹੀ ਕਰਦਾ ਜੀ।
ਤੇ ਇਹਦਾ ਜਿਹੜਾ ਜਾਲਾ ਹੋਊਗਾ ਨਾ ਜੀ, ਉਹ ਮੈਨੂੰ ਪਤਾ ਵੀ ਇਹਨਾਂ ਕੋਲੇ ਜਿਹੜੇ ਬੱਕਰੇ ਨੇ ਨਾ, ਬਹੁਤ ਟੌਪ ਦੇ ਬੱਕਰੇ ਆ, ਬਰੀਡਰ ਆ ਜਿਹੜੇ, ਕੋਈ ਮਾੜਾ ਬਰੀਡਰ ਨਹੀਂ ਇਹਨਾਂ ਕੋਲੇ।
ਹਾਂ। ਹੂੰ
ਬਾਕੀ ਤਕਰੀਬਨ ਮੇਰਾ ਖਿਆਲ ਆ ਵੀ ਜੇ ਆਪਾਂ ਘੱਟ ਤੋਂ ਘੱਟ ਵੀ ਲਾਈਏ 100 ਪਲੱਸ ਬੱਕਰੀ ਹੋਊਗੀ ਇਹਨਾਂ ਦੇ ਕੋਲੇ, ਹੈਗੀ ਵੀ ਇੰਨੀ 100 ਪਲੱਸ ਬੱਕਰੀ ਜਿਹੜੀ ਇਹ ਲੈ ਕੇ ਆਉਂਦੇ ਨੇ।
ਹੂੰ।
ਆ ਤਾਂ ਬਾਈ ਇਹ ਡੀ ਗ੍ਰੇਡ ਲੈ ਕੇ ਆਉਂਦੇ ਆ ਤਰਸੇਮ ਇੱਥੇ ਨਾ, ਡੀ ਤੋਂ ਵੀ ਗਾਹਾਂ EF ਹੀ ਹੋਊਗੀ ਇਹ।
ਸੀ ਵੀ ਨਹੀਂ ਹੈਗੀ
ਇਹ ਤਾਂ ਆਪਾਂ ਲਈ ਆ ਵੀ ਇਹਨਾਂ ਦੇ ਬੱਕਰੇ ਚੰਗੇ ਤੋਂ ਭਰੀ ਹੋਈ ਆ ਬੱਕਰੀ।
ਅੱਛਾ ਅੱਛਾ, ਠੀਕ ਹੈ।
ਬਾਕੀ ਪੱਠ ਮਾੜੀ ਨਹੀਂ, ਇਹ ਕਈ ਵਾਰ ਕੀ ਹੋ ਜਾਂਦਾ, ਨਿਆਣੀ ਪੱਠ ਲੱਗ ਜਾਂਦੀ ਆ 100 ਪਸ਼ੂ ਦੇ ਵਿੱਚ ਫਿਰਦੀਆਂ।
ਹੂੰ।
ਹੁਣ ਮੇਰੀਆਂ ਵੀ ਚੈਂਪੀਅਨ ਦੋ ਪੱਠਾਂ ਬਾਈ ਜੀ ਲੱਗ ਗਈਆਂ, ਗੱਭਣਾ ਹੋ ਗਈਆਂ। ਹੁਣ ਉਹਦੇ ਗੋਲੀ ਥੋੜੀ ਮਾਰਨੀ ਆ ਪਾਲੀ ਦੇ ਜਾਂ ਪੱਠ ਨੂੰ ਆਪਾਂ ਛੱਡ ਦੇਣਾ। ਇਹ ਕੁਦਰਤੀ ਗੱਲ ਆ, ਇਹ ਪਰਮਾਤਮਾ ਵੱਲੋਂ ਜਿਹੜਾ ਪੈਦਾ ਹੋਣਾ ਜਿਸ ਜੀ ਨੇ ਉਹਨੇ ਹੋਈ ਜਾਣਾ, ਜਿੰਨੀ ਮਰਜ਼ੀ ਆਪਾਂ ਦਵਾਈ ਬੂਟੀ ਕਰ ਲਈਏ, ਜਿੰਨੀ ਮਰਜ਼ੀ ਨਿਗਾਹ ਰੱਖ ਲਈਏ।
ਹਾਂਜੀ। ਹੂੰ। ਸਹੀ ਗੱਲ ਹੈ ਜੀ।
ਬਾਕੀ ਤੁਹਾਡਾ ਧੰਨਵਾਦ ਆ, ਤੁਸੀਂ ਮੁੱਲਾਪੁਰ ਦੀ ਮੰਡੀ ਤੇ ਆਉਂਦੇ ਹੋ।
ਮੰਡੀ ਬਾਬਤ ਦੱਸ ਦਿਓ ਜੀ ਕੀ ਪ੍ਰਬੰਧ ਰਹੇ ਅੱਜ।
ਤੇ ਮੁੱਲਾਪੁਰ ਦੀ ਮੰਡੀ ਆ ਜਿਹੜੀ ਵੀਰੇ ਹਰ ਸ਼ਨੀਵਾਰ ਨੂੰ ਲੱਗਦੀ ਆ।
ਹੂੰ।
ਇੱਥੇ ਟੌਪ ਕੁਆਲਿਟੀ ਦਾ ਬੀਟਲ ਤੇ ਕ੍ਰਾਸ ਬੀਟਲ ਮਾਲ ਜ਼ਿਆਦਾ ਆਉਂਦਾ।
ਜੀ।
90% ਮਾਲ ਸਾਡੇ ਕੋਲੇ ਜਿਹੜਾ ਆਉਂਦਾ ਵਾ ਉਹ ਬਰੀਡਿੰਗ ਵਾਲਾ ਆਉਂਦਾ, ਬਾਕੀ 10% ਸਾਡੇ ਕੋਲੇ ਕਟਿੰਗ ਵਾਲਾ ਮਾਲ ਜਾਂ ਕੋਈ ਹੋਰ ਉਹ ਆਉਂਦਾ।
ਹੂੰ ਹੂੰ
ਅਸੀਂ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀ ਬਾਹਰਲੇ ਵਪਾਰੀ ਨੇ, ਮਹਾਰਾਸ਼ਟਰ, ਕਰਨਾਟਕਾ, ਹਿਮਾਚਲ, ਜੰਮੂ ਵਾਲੇ, ਰਾਜਸਥਾਨ, ਹਰਿਆਣਾ, ਇਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਕਿਸੇ ਨੇ ਘਰੇ ਬਰੀਡ ਬਣਾਉਣੀ ਆ, ਨਵੇਂ ਫਾਰਮ ਪਾਉਣੇ ਆ, ਉਹ ਸਿੱਧੇ ਮੰਡੀ ਤੇ ਆਵੋ।
ਹੂੰ
ਮੰਡੀ ਤੇ ਆਓ, ਤੁਹਾਨੂੰ ਆਪੇ ਪਤਾ ਲੱਗ ਜੂ ਕਿ ਮੁੱਲਾਪੁਰ ਦੀ ਮੰਡੀ ਆਮ ਦੂਜੀਆਂ ਮੰਡੀਆਂ ਨਾਲੋਂ ਇਹਦੇ ਵਿੱਚ ਕਿਹੋ ਜਿਹਾ ਮਾਲ ਆਉਂਦਾ। ਟੌਪ ਕੁਆਲਿਟੀ ਦਾ ਮਾਲ ਤੁਹਾਨੂੰ ਇੱਥੋਂ ਮਿਲੂਗਾ। ਆਪਣੀ ਮੱਤ ਮੁਤਾਬਕ ਮਾਲ ਖਰੀਦ ਕੇ ਲਿਜਾਓ, ਕਿਸੇ ਦੇ ਮਗਰ ਨਾ ਲੱਗੋ। ਕਈ ਵੀਰ ਕੀ ਕਰਦੇ ਆ, ਸਾਨੂੰ ਬਾਅਦ ਚ ਫੋਨ ਕਰਦੇ ਨੇ, ਵੀ ਬਾਬਾ ਜੀ, ਅਸੀਂ ਫਲਾਨੇ ਦਲਾਲ ਨੂੰ ਫੋਨ ਕੀਤਾ, ਸਾਤੋਂ ਨੇ 2000 ਰੁਪਇਆ ਦਲਾਲੀ ਮੰਗ ਲਈ।
ਹੂੰ। ਹੂੰ
ਵੀਰੇ, ਤੁਸੀਂ ਦਿੰਨੀ ਕਿਉਂ? ਤੁਹਾਡੇ ਕੋਈ ਤਲਵਾਰ ਥੋੜੀ ਧਰੀ ਆ ਵੀ ਤੁਸੀਂ ਦਲਾਲ ਤੋਂ ਹੀ ਬੱਕਰੀ ਖਰੀਦਣੀ ਆ। ਜੇ ਦਲਾਲ ਦੇ ਕਿਹੜਾ ਦੋ ਦਿਮਾਗ ਲੱਗੇ ਹੋਏ ਆ ਵੀ ਤੁਹਾਡੇ ਅੱਧਾ ਲੱਗਿਆ ਜਾਂ ਇੱਕ ਲੱਗਿਆ ਹੋਇਆ।
ਹੂੰ
ਇਸ ਲਈ ਮੈਂ ਹਰੇਕ ਵੀਰ ਨੂੰ ਇਹੀ ਸੁਝਾਅ ਦਿੰਦਾ ਤੁਹਾਡੇ ਚੈਨਲ ਜਰੀਏ, ਤਰਸੇਮ ਸਿੰਘ ਜੀ ਲੌਂਗੋਵਾਲ, ILTI LANA channel, ਵੀ ਜਿਸ ਕਿਸੇ ਵੀਰ ਨੇ ਵੀ ਬੱਕਰੀ ਖਰੀਦਣੀ ਆ ਘਰ ਵਾਸਤੇ, ਪਹਿਲਾਂ ਮੰਡੀ ਦੇ ਵਿੱਚ ਆਪ ਗੇੜਾ ਦਿਓ, ਪਹਿਲਾਂ ਆਪ ਜਾਨਵਰ ਪਸੰਦ ਕਰੋ, ਫਿਰ ਕਿਸੇ ਨੂੰ ਵਿਚੋਲਾ ਪਾਓ।
ਜੀ,
ਜੇ ਅਸੀਂ ਪਹਿਲਾਂ ਹੀ ਵਿਚੋਲੇ ਨੂੰ ਕਹਿ ਦਾਂਗੇ, ਬਾਂਹ ਫੜਾ ਦਿਆਂਗੇ ਵੀ ਮੁੰਡਾ ਲੱਭ ਕੇ ਲਿਆ, ਭਾਵੇਂ ਉਹਨਾਂ ਲੱਭਦੇ ਭਾਵੇਂ ਕਾਣਾ ਲੱਭ ਦੇਵੇ, ਫਿਰ ਤਾਂ ਵਿਚੋਲੇ ਤੇ ਡਿਪੈਂਡ ਆ, ਫਿਰ ਮਾਲਕ ਤੇ ਨਹੀਂ ਅਸੀਂ ਕਿਸੇ ਨੂੰ ਕਹਿ ਸਕਦੇ ਵੀ ਫਲਾਣੇ ਤੋਂ ਬੱਕਰੀ ਲਈ ਸੀ, ਉਹਨੇ ਮੈਨੂੰ ਰਗੜਤਾ।
ਹੂੰ
ਇਸ ਲਈ ਮੈਂ ਨਾ ਦਲਾਲਾਂ ਨੂੰ ਮਾੜਾ ਕਹਿਣਾ, ਨਾ ਮਾਲਕਾਂ ਨੂੰ ਮਾੜਾ ਕਹਿਣਾ, ਮਾੜੇ ਅਸੀਂ ਆਪ ਆ। ਅਸੀਂ ਚੀਜ਼ ਲੈਣੀ ਆ, ਉਹਨੂੰ ਟਣਕਾਵੋ। ਅਸੀਂ ਸਬਜ਼ੀ ਲੈਣ ਜਾਂਦੇ ਆ, ਅਸੀਂ ਕਿਲੋ ਗੋਭੀ ਲੈਣੀ ਆ, 20 ਰੁਪਏ ਕਿਲੋ ਆਉਂਦੀ ਆ, 25 ਰੁਪਏ ਕਿਲੋ ਆਉਂਦੀ ਆ, ਚਾਰ ਰੇਹੜੀਆਂ ਦੇਖਦੇ ਆ, ਫਿਰ ਗੋਭੀ ਦਾ ਫੁੱਲ ਦੇਖਦੇ ਆ ਵੀ ਇਹਦੇ ਵਿੱਚ ਕੀੜੇ ਤਾਂ ਨਹੀਂ ਹੈਗੇ।
ਹੂੰ
ਅਸੀਂ 35-40 ਹਜ਼ਾਰ ਰੁਪਇਆ ਬੱਕਰੀ ਤੇ ਲਾਉਣਾ, ਅਸੀਂ ਆਪਦੀ ਨਿਗਾਹ ਨਾਲ ਚੈੱਕ ਕਰੋ। ਉਸ ਤੋਂ ਬਾਅਦ ਦਲਾਲ ਨੂੰ ਪਾਓ ਵੀ ਜੇ ਸੌਦਾ ਅੜਦਾ ਭਰਾਵਾ ਤੈਨੂੰ ਦੇ ਦਿਆਂਗੇ 100 200 ਜਿਹੜਾ ਚੱਲਦਾ, ਸਾਡਾ ਸੌਦਾ ਕਰਾ ਦੇ, ਆਹ ਬੱਕਰੀ ਦਾ ਕਰਾ ਦੇ। ਫੇਰ ਸਵਾਦ ਵਾਲੀ ਗੱਲ ਆ, ਫੇਰ ਅਸੀਂ ਕਾਮਯਾਬ ਵੀ ਹੋਵਾਂਗੇ।
ਸਹੀ ਗੱਲ ਹੈ। ਹੂੰ
ਜੇ ਅਸੀਂ ਕਿਸੇ ਤੇ ਡਿਪੈਂਡ ਰਵਾਂਗੇ, ਕਿਸੇ ਦੇ ਮੋਢੇ ਤੇ ਧਰ ਕੇ ਚਲਾਵਾਂਗੇ, ਫਿਰ ਅਸੀਂ ਕਾਮਯਾਬ ਬਹੁਤ ਘੱਟ ਚਾਂਸ ਆ। ਜਿਹੜੇ ਅੱਜ ਸਾਡੇ ਫਾਰਮ ਫੇਲ ਹੁੰਦੇ ਨੇ, ਸਾਡੇ ਕੋਲੇ ਫੋਨ ਆਉਂਦੇ ਆ ਫਾਰਮਾਂ ਦੇ ਫਾਰਮ। ਅਸੀਂ ਆ 15 ਦਿਨਾਂ ਦੇ ਵਿੱਚ ਬਾਈ ਜੀ 3 ਫਾਰਮ ਖਰੀਦੇ ਆ, 40-40 ਨਗ ਖਰੀਦੇ ਆ, 42 ਨਗ ਜਾਂਗਪੁਰ ਤੋਂ ਖਰੀਦੇ ਆ। ਤੇ ਅਸੀਂ ਜਾ ਕੇ ਤੇਰੇ ਆਪਣੇ ਜਿੱਥੇ ਮੜਾਲੀ ਮੇਲਾ ਲੱਗਦਾ ਉਹਦੇ ਉਰਲੇ ਪਾਸੇ ਨਾਗ ਆ, ਤਕਰੀਬਨ 35 ਤੋਂ 36 ਨਾਗ ਐਸੇ ਹਾਲਤੇ 'ਚ ਉੱਥੋਂ ਚੱਕ ਕੇ ਲਿਆਂਦੇ ਆ। ਉਹ ਬੰਦੇ ਨੇ 8 ਲੱਖ ਦਾ ਮਾਲ ਲਿਆ ਜੀ, 5.5 ਦਾ ਵੇਚਿਆ। ਦੱਸੋ ਕਿੱਥੋਂ ਕਾਮਯਾਬ ਹੋ ਜੂ? ਸੁੰਡ ਪਏ ਹੋਏ ਬੱਕਰੀਆਂ ਦੇ, ਮੇਰੇ ਘਰੇ ਖੜਾ ਹਜੇ ਵੀ ਬੱਕਰਾ, ਜਾ ਕੇ ਦੇ ਲਓ, ਟੌਪ ਕੁਆਲਿਟੀ ਦਾ ਬੱਕਰਾ, ਨਾਗਰਾ, ਲੋਹਾ ਨਾਗਰਾ, ਉਹਦੇ ਸਿੰਗ ਵੜਤੇ ਮਾਲਕ ਨੇ ਕੱਚੇ, ਉਹਨੂੰ ਪਤਾ ਹੀ ਨਹੀਂ ਸੀ, ਦੋਨਾਂ ਸਿੰਗਾਂ 'ਚ ਸੁੰਡ ਪੈ ਗਏ। ਹੁਣ ਮੈਂ ਲੈ ਕੇ ਆਇਆ ਬੱਕਰਾ, ਉਹ ਉਸੇ ਬੱਕਰੇ ਤੇ ਰਿਆਸਤ ਲਈ ਨੇ 45,000 ਲਾਇਆ ਤੇ ਅਸੀਂ ਲੈ ਕੇ ਆਂਦਾ 30,000 ਦਾ।
ਠੀਕ ਹੈ,
ਕੁਛ ਕੁ ਮਾਲਕਾਂ ਦੀਆਂ ਵੀ ਗਲਤੀਆਂ, ਜੇ ਤੁਹਾਨੂੰ ਪਤਾ ਬਈ ਇਹਨੇ ਕੱਚਾ ਸਿੰਗ ਇਹਦਾ ਛੇਤੀ ਆ ਜਾਂਦਾ, ਇਹ ਕੋਈ ਮੱਝ ਦਾ ਸਿੰਗ ਆ ਥੋੜ੍ਹਾ ਜਿਹਾ ਵੱਡਾ ਵੀ ਵੱਢਿਆ ਜਾਂਦਾ, ਇਹਦਾ ਤਾਂ ਮਾੜੀ ਜਿਹੀ ਨੁੱਕਰ ਵੀ ਵੱਢੋ ਕਈ ਵਾਰੀ ਕੱਚੀ ਆ ਜਾਂਦੀ ਹੈ। ਪਹਿਲੇ ਨੰਬਰ ਤੇ ਮੈਂ ਸਿੰਗਾਂ ਬਾਰੇ ਦੱਸ ਦਿੰਦਾ, ਜਿਵੇਂ ਆਹ ਪੱਠ ਦੇ ਸਿੰਗ ਆ, ਜੇ ਵਿੱਚ ਵੀ ਲੱਗਦੇ ਨੇ ਬੱਕਰਾ ਇਹ, ਜੇ ਵਿੱਚ ਲੱਗਦੇ ਆ ਬਾਈ ਜੀ ਰੇਗਮਾਲ ਦੇ ਨਾਲ ਰੇਤੋ ਇਹਦੀ ਚੁੰਝ, ਰੇਗਮਾਲ ਦੀ ਲੰਬੀ ਲੀਡ ਲੈ ਲਓ, ਉਹਨੂੰ ਦੋ ਵਾਰੀ ਸੂਤਾ ਮਾਰੋ, ਇਹਦੀ ਚੁੰਝ ਗੋਲ ਹੋ ਜਾਂਦੀ ਆ। ਇਹਨੂੰ ਆਰੀ ਨਾਲ ਤੇ ਬਲੇਡ ਨਾਲ ਕਦੇ ਵੀ ਨਾ ਵੱਢੋ। ਇਸ ਲਈ ਵੀਰ ਆ ਜਿਹੜੇ ਆਪਦਾ ਨੁਕਸਾਨ ਆਪ ਕਰਦੇ ਨੇ। ਮੈਂ ਸਾਰੇ ਵੀਰਾਂ ਨੂੰ ਇਹੀ ਸੁਝਾਅ ਆ ਬਈ ਸਿੱਧਾ MULLNAPUR ਦੀ ਮੰਡੀ ਤੇ ਆਵੋ। ਇੱਕ ਮੰਡੀ ਤੁਹਾਡਾ ਕਿਰਾਇਆ ਲੱਗ ਜੂ, ਦੂਜੀ ਮੰਡੀ ਤੁਹਾਨੂੰ ਨੌਲੇਜ ਆ ਜੂਗੀ ਵੀ ਬੰਦੇ ਨੇ ਫਲਾਣੇ ਨੇ ਇੰਨੇ ਮੰਗੇ ਸੀ, ਉਹ ਫਲਾਨਾ ਬੰਦਾ ਯਾਰ ਸੌਦਾ ਕਰਕੇ ਲੈ ਗਿਆ, ਇੰਨੇ ਦੀ ਬੱਕਰੀ ਲੈ ਗਿਆ। ਠੀਕ ਹੈ ਕਿ ਨਹੀਂ ਜੀ?
ਸਹੀ ਗੱਲ ਹੈ।
ਜੇ ਤੁਸੀਂ ਆਓ ਜਲੰਧਰ ਤੋਂ ਵੀ ਆਵੋ, ਤੁਹਾਡਾ 200 ਆਉਣ ਤੇ 200 ਜਾਣ, 400 ਰੁਪਈਏ 'ਚ ਤੁਸੀਂ ਮੰਡੀ ਦੇਖ ਜਾਣੀ ਆ। ਅਗਰ ਵਾ ਜੇ ਤੁਸੀਂ ਮੇਰੇ ਵਰਗੇ ਠੱਗ ਕੋਲੇ ਫਸ ਗਏ, ਤੁਹਾਨੂੰ 15 ਵਾਲੀ ਬੱਕਰੀ 25 'ਚ ਠੋਕਤੀ, 10,000 'ਚ ਠੋਕਗੇ ਤੁਸੀਂ।
ਤੇ ਫਿਰ ਤੁਸੀਂ ਮੇਰੇ ਵਰਗੇ ਨੂੰ ਫੋਨ ਕਰਨਾ, ਬਾਬਾ ਜੀ ਸਾਡੀ ਬੱਕਰੀ ਵਿਕਾ ਦਿਓ ਜੀ, 25 ਦੀ ਲਈ ਸੀ। ਹੁਣ ਬਾਬਾ ਕਿੱਥੋਂ ਵਿਕਾ ਦੇਵੇ 15 ਵਾਲੀ 25 ਦੀ? ਇਸ ਲਈ ਬੇਨਤੀ ਆ ਵੀ ਆਪਣੀ ਮੱਤ ਬੁੱਧ ਮੁਤਾਬਕ ਜਾਨਵਰ ਖਰੀਦਿਆ ਕਰੋ। ਮੰਡੀਆਂ ਦੇ ਵਿੱਚ ਆਵੋਗੇ, ਧੱਕੇ ਖਾਵੋਗੇ ਤੇ ਉਹਦਾ ਤੁਹਾਨੂੰ ਕੋਈ ਨਾ ਕੋਈ ਛਿੱਟਾ ਨਿਕਲੂਗਾ, ਤਜਰਬਾ ਆਊਗਾ, ਕੁਝ ਸਿੱਖਣ ਨੂੰ ਮਿਲੂਗਾ।
ਸਹੀ ਗੱਲ।
ਆ ਕਿੰਨੇ ਵੀਰ ਖੜੇ ਨੇ, ਮੇਰਾ ਖਿਆਲ ਸਾਰੇ ਨਹੀਂ ਬੱਕਰੀਆਂ ਖਰੀਦਣ ਆਏ ਹੋਣੇ, ਕਈ ਵੀਰ ਆ ਮੰਡੀ ਵੀ ਦੇਖਣ ਆਏ ਹੋਣਗੇ ਵੀ ਚੱਲ ਯਾਰ ਮੰਡੀ ਦੇਖ ਕੇ ਆਈਏ ਵੀ ਕਿੱਦਾਂ ਦੇ ਪਸ਼ੂ ਵਿਕਦੇ ਆ, ਕਿਹੋ ਜਿਹਾ ਮੁੱਲ ਆ, ਗੱਭਣ ਕਿਹੋ ਜਿਹੀ ਵਿਕਦੀ ਆ, ਸੂਈ ਹੋਈ ਬੱਚੇ ਵਾਲੀ ਕਿਹੋ ਜਿਹੀ ਵਿਕਦੀ ਆ, ਇੱਕ ਬੱਚੇ ਵਾਲੀ, ਦੋ ਬੱਚੇ ਵਾਲੀ, ਤਿੰਨ ਬੱਚੇ ਵਾਲੀਆਂ। ਹੁਣ ਇੱਥੇ ਪਸ਼ੂ ਖੜਾ, ਤਿੰਨ ਬੱਚੇ ਵਾਲੀ ਬੱਕਰੀ ਵੀ ਖੜੀ ਆ, ਬਹੁਤ ਵਧੀਆ ਬੱਕਰੀ ਆ, ਨਾਗਰੀ ਆ, 40,000 ਮਾਲਕ ਨੇ ਮੰਗਿਆ ਕਿ ਨਹੀਂ 50 ਮੰਗਿਆ, ਆ ਪਿੱਛੇ ਹੀ ਖੜੀ ਆ ਆਪਣੇ ਨਾਲ ਹੀ। ਪਰ ਉਹ ਸੌਦਾ ਹੁੰਦਾ ਦੇਖੋਗੇ ਤੁਹਾਨੂੰ ਤਜਰਬਾ ਆਊਗਾ। ਇਸ ਲਈ ਅਸੀਂ ਤੁਹਾਨੂੰ ਸਾਰਿਆਂ ਨੂੰ ਸੱਦਾ ਪੱਤਰ ਦਿੰਦੇ ਆ, ਜਿੰਨੇ ਵੀ ਵੀਰ ਪੜ੍ਹੇ ਲਿਖੇ ਨੌਜਵਾਨ ਇਸ ਕਿੱਤੇ ਨਾਲ ਜੁੜਦੇ ਆ, ਤੁਸੀਂ ਇੱਕ ਵਾਰੀ ਦੋ ਵਾਰੀ ਮੰਡੀਆਂ ਆਪ ਰਾਉਂਡ ਮਾਰੋ, ਮੰਡੀਆਂ ਦੇ ਵਿੱਚ 2-2 4-4 ਘੰਟੇ ਲਾ ਕੇ ਜਾਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਇਹ ਮਾਲ ਕਿੱਦਾਂ ਦਾ ਵਾ, ਕਿਹੜੀ ਬੀਟਲ ਆ, ਕਿਹੜੀ ਕ੍ਰੋਸ ਬੀਟਲ ਆ, ਕਿਹੜੀ ਦੇਸੀ ਬੱਕਰੀ ਆ, ਕਿਹੜੀ ਬੁੱਢੀ ਬੱਕਰੀ ਦੇ ਕੀ ਨਿਸ਼ਾਨੀਆਂ ਹੁੰਦੀਆਂ ਨੇ। ਘੋੜੀ ਤੇ ਬੱਕਰੀ ਤੇ ਬੋਤੀ ਇਹਦੀ ਇੱਕੋ ਹੀ ਨਿਸ਼ਾਨੀ ਆ। 90% ਬੰਦਿਆਂ ਨੂੰ ਨਹੀਂ ਪਤਾ ਹੋਣਾ, ਬੱਕਰੀਆਂ ਵਾਲਿਆਂ ਨੂੰ ਵੀ ਉਹ ਨਿਸ਼ਾਨੀ ਨਹੀਂ ਪਤਾ ਜਿਹੜੀ ਮੈਂ ਤੁਹਾਨੂੰ ਦੱਸਣੀ ਆ। ਜਿਹੜੀ ਬੱਕਰੀ, ਕਈ ਬੱਕਰੀਆਂ ਸਿੱਧੇ ਦੰਦ ਰੱਖਦੀਆਂ, ਉਹ ਨਹੀਂ ਟੇਢੇ ਕਰਦੀਆਂ। ਬਾਈ ਜੀ ਘੋੜੀ ਦੇਖ ਲਿਓ, ਜਦੋਂ ਬੁਢੇਪੇ ਵਿੱਚ ਆਊਗੀ ਉਹਦਾ ਜਵਾੜਾ ਮੂਹਰੇ ਨੂੰ ਢਲ ਜਾਣਾ। ਘੋੜੀ ਦੇ ਦੰਦ ਨਹੀਂ ਘਸਦੇ, ਬੱਕਰੀ ਦੇ ਦੰਦ ਘਸ ਜਾਂਦੇ ਨੇ, ਘਾਸਾ ਪੈ ਜਾਂਦਾ, ਉਹ ਘਸਾਉਣ ਲੱਗ ਜਾਂਦੀ, ਉਹਨੂੰ ਕਹਿ ਦਿੰਦੇ ਜੀ ਘਾਸੇ 'ਚ ਪੈ ਗਈ, ਬੁਢੇਪੇ 'ਚ ਆ ਗਈ। ਬੱਕਰੀ ਦੇ ਵੀ ਦੰਦ ਦਾ ਜਿਹੜਾ ਜਵਾੜਾ ਥੱਲੇ ਵਾਲਾ ਢਿੱਲਾ ਪੈ ਜਾਣਾ, ਬੋਤੀ ਦਾ ਵੀ ਪੈ ਜਾਣਾ ਤੇ ਘੋੜੀ ਦਾ ਵੀ ਪੈਣਾ। ਇਹਨਾਂ ਦੀ ਖੁਰਾਕ ਵੀ ਤਕਰੀਬਨ ਮਿਲਦੀ ਜੁਲਦੀ ਆ, ਬੱਕਰੀ ਦੀ, ਘੋੜੀ ਦੀ ਤੇ ਬੋਤੇ ਦੀ। ਸੁੱਕਾ ਪੱਠਾ ਖਾ ਕੇ ਤਿੰਨੇ ਹੀ ਖੁਸ਼ ਨੇ, ਹਰਾ ਪੱਠਾ ਖਾ ਕੇ ਘੱਟ ਖੁਸ਼ ਆ। ਹਰੇ ਨਾਲ ਇਹਨਾਂ ਨੇ ਪਿਚਕ ਜਾਣਾ, ਜਦੋਂ ਖੰਡੀ ਦੀ ਰੁੱਤ ਆ ਗਈ ਉਦੋਂ ਤੁਸੀਂ ਦੇਖਿਓ ਬੱਕਰੀਆਂ ਨੂੰ ਮੋਕ ਲੱਗਣੀ ਤੇ ਬੱਕਰੀਆਂ ਲਿੱਸੀਆਂ ਹੋ ਜਾਣੀਆਂ। ਉਦੋਂ ਅਸੀਂ ਬਚਾਉਣਾ ਕਿਵੇਂ ਆ ਬੱਕਰੀਆਂ ਨੂੰ, ਵੀਡੀਓ ਲੰਬੀ ਹੋ ਜਾਣੀ ਆ, ਦੇਖੀ ਚੱਲਿਓ। ਉਦੋਂ ਅਸੀਂ ਇਸ ਕਰਕੇ ਬਚਾਉਣਾ, ਜਿਹੜਾ ਅਸੀਂ ਸੁੱਕਾ ਨੀਰਾ ਲੈਂਦੇ ਆ, ਹੁਣ ਨਹੀਂ ਬਾਹਲਾ ਪਾਉਣ ਦੀ ਲੋੜ ਸਿਆਲ 'ਚ। ਜੇ ਕਿਸੇ ਕੋਲੇ ਮਾੜਾ ਮੋਟਾ ਵੀ ਪੱਠਾ ਦੱਥਾ ਬਾਹਰ ਜਾਂਦੇ ਆ ਪਸ਼ੂ, ਉਹ ਰਜਾ ਲਿਆ ਉਹਨਾਂ ਕੁ। ਜਦੋਂ ਖੰਡੀ ਖਾਣ ਲੱਗੇ ਪਸ਼ੂ ਉਦੋਂ ਰੱਜਮਾ ਭੋ ਪਾਓ ਇਹਨਾਂ ਨੂੰ ਘਰੇ ਆਉਂਦੀਆਂ ਨੂੰ। ਜਿਹੜੀ ਖੰਡੀ ਦਾ ਪਾਣੀ ਆ ਉਹ ਭੋ ਚੂਸ ਲੂਗਾ, ਫਿਰ ਉਹਨੂੰ ਮੋਕ ਵੀ ਨਹੀਂ ਲੱਗਣੀ ਤੇ ਉਹਨੇ ਲਿੱਸੇ ਵੀ ਨਹੀਂ ਹੋਣਾ। ਇਹ ਲਿੱਸੇ ਹੋਣ ਦਾ ਕਾਰਨ ਆ ਹਰਾ ਪੱਠਾ। ਖੰਡੀ ਵੇਲੇ ਇਹਨਾਂ ਨੇ ਬਿਲਕੁਲ ਟੁੱਟ ਜਾਣਾ, ਬੱਕਰੀਆਂ ਲਿੱਸੀਆਂ ਹੋ ਜਾਣੀਆਂ। ਜਦੋਂ ਤੁਸੀਂ ਉਦੋਂ ਬਚਾ ਲੀਆਂ, ਫਿਰ ਤੁਹਾਡੀਆਂ ਸਾਰਾ ਸਿਆਲ ਬੱਕਰੀ ਰਾਜੀ ਰਹੂਗੀ, ਟੁੱਟਦੀ ਨਹੀਂ ਬੱਕਰੀ, ਦੁੱਧ ਵੀ ਵਧੀਆ ਦਊਗੀ, ਬੱਚੇ ਵੀ ਵਧੀਆ ਦਊਗੀ ਤੇ ਤੁਹਾਨੂੰ ਸੋਹਣੀ ਵੀ ਲੱਗੂਗੀ ਤੁਰੀ ਫਿਰਦੀ। ਇਸ ਲਈ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਤਰਸੇਮ ਸਿੰਘ ਲੌਂਗੋਵਾਲ ਜਿਹੜੇ ਕਿ ਹਰ ਮੰਡੀ ਤੇ ਆਉਂਦੇ ਨੇ, ਪੂਰੇ ਵਿਦੇਸ਼ ਦੇ ਵਿੱਚ ਇਹਨਾਂ ਦੀਆਂ ਧੁੰਮਾਂ ਪਈਆਂ।